ਹਾਂਜੀ, ਸਤਿ ਸ੍ਰੀ ਅਕਾਲ ਜੀ। ਗਰਮੀ ਬਹੁਤ ਪੈਂਦੀ ਆ ਤੇ ਜੇਠ ਦਾ ਮਹੀਨਾ ਦੀ ਪੂਛ ਦਿਖਾਈ ਜਾਂਦਾ ਕਹਿੰਦੇ। ਆਪਾਂ ਫਿਰ ਸਾਰੇ ਪੌਦਿਆਂ ਨੂੰ ਨਵ੍ਹਾ ਦਈਦਾ, ਜਿੰਨੇ ਫੁੱਲ ਬੂਟੇ ਸਾਰਿਆਂ ਨੂੰ ਵਿਚਾਰਿਆਂ ਨੂੰ। ਰੱਬ ਤਾਂ ਨਹੀਂ ਮੀਂਹ ਪਾਉਂਦਾ ਹਜੇ। ਆਹ ਅਨਾਰ ਲੱਗਿਆ, ਆਹ ਗੁੜਹਲ ਦਾ, ਉਹ ਭਿੰਡੀਆਂ, ਆਹ ਮੋਰ ਪੰਖੜੀ ਜੀ ਕਹਿੰਦੇ ਇਹਨੂੰ, ਮਿਰਚਾਂ, ਚੀਕੂ, ਆਹ ਹੈਗਾ ਗਾ ਰਬੜ ਪਲਾਂਟ। ਆਹ ਨਾਲ ਉੱਗ ਖੜੀ ਇਹਦੇ ਅੰਜੀਰ। ਉਹ ਲੱਗਿਆ ਪੇਠੇ ਦੀਆਂ ਬੱਲਾਂ, ਮਿਰਚਾਂ, ਉਹ ਪਰੇ ਪੇਠੇ ਦੀਆਂ ਬੱਲਾਂ, ਇੱਥੇ ਉਹ ਉੱਥੇ ਜੀ। ਆਹ ਦੂਆ ਆ ਗਿਆ ਕਮਾਦ, ਗੰਨਾ ਜਵਾਕਾਂ ਨੇ ਬੀਜਿਆ ਪਿਆ। ਆਹ ਸੰਤਰੇ, ਇਹ ਸੰਤਰਿਆਂ ਦਾ ਪੌਦਾ, ਸੰਤਰਿਆਂ ਦਾ ਬੂਟਾ। ਇਹਦੇ ਪਰਲੇ ਪਾਸੇ ਨਾਲ ਬੈਂਗਣੀ ਤੇ ਉੱਥੇ ਲੱਗਿਆ ਇੱਕ ਫਾਲਸਾ, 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 ਹਾਂ ਫਾਲਸਾ ਕਹਿੰਦੇ ਇਹਨੂੰ। ਆਹ ਆ ਗਿਆ ਨਿੰਬੂ, ਨਿੰਬੂ ਆ ਸ਼ਾਇਦ। ਆਹ ਆ ਗਈ ਬੈਂਗਣੀ ਨੀਲੀ, ਗੋਲ ਨੀਲੀ ਤੇ ਲੰਬੀ। ਤੇ ਆਹ ਆ ਗਈ ਚਿੱਟੀ, ਚਿੱਟੀ ਬੈਂਗਣੀ ਇੱਥੇ। ਚਕੋਤਰਾ ਨਾਲ ਆ, ਉਹ ਆੜੂ, ਆੜੂ ਲੱਗਿਆ ਆੜੂ। ਆਹ ਚਿੜੀਆਂ ਵਾਸਤੇ ਬਾਜਰਾ ਭਾਈ ਹਰਾ ਹੋਇਆ ਹੋਇਆ ਭਾਈ ਆ। ਸਾਰਿਆਂ ਨੂੰ ਅੱਜ ਗਰਮੀ ਹੈਗੀ ਬਹੁਤ ਜ਼ਿਆਦੇ। ਨਾਲ ਹੀ ਚਿੜੀਆਂ ਆ ਕੇ ਨਹਾਈ ਜਾਂਦੀਆਂ ਇਹਦੇ ਵਿੱਚ ਪਾਈਪਾਂ ਦੇ ਮੂਹਰੇ। ਹੁਣ ਉੱਡ ਗਈਆਂ, ਪਹਿਲਾਂ ਤੁਹਾਨੂੰ ਦਿਖਾਉਂਦੇ ਨਿੱਕੀਆਂ ਚਿੜੀਆਂ। ਬਸ ਇੱਧਰੋਂ ਨਿਬੜ ਗਿਆ। ਆਹ ਦੇਖੋ ਕਿੰਨਾ ਭਰਿਆ ਪਿਆ। ਇਹ ਹੈਗਾ ਅਨਾਰ, ਆਹ ਦੇਖ, ਪੰਜ ਪੰਜ ਛੇ ਛੇ ਇੱਕ ਥਾਂ ਦੀ ਲੱਗੇ ਨੇ। ਦੇਸੀ ਅਨਾਰ ਆ ਉਹਨਾਂ ਦਾ ਘਰ ਦਾ ਹੀ ਨਾਲੇ ਇਹਦਾ ਬੱਚਾ। ਗਰਮੀ ਬਹੁਤ ਜ਼ਿਆਦਾ ਪੈਂਦੀ ਯਾਰ। ਉਹ ਬੇਰੀ ਸੁੱਕ ਗਈ, ਟੁੱਟ ਗਈ ਮੈਨੂੰ ਲੱਗਦਾ ਕਿਸੇ ਦਿਨ। ਉਹ ਪੇਠਾ, ਕਰੇਲੇ, ਉਹ ਰਹਿ ਗਏ ਪਰੇ, ਇੱਥੇ ਉਹ ਲੰਘ ਚਿੜੀ ਜੀ ਬੋਲਦੀ।
ਇੱਥੇ ਸੀਗੀ। ਚਲੋ ਇਧਰੋਂ ਹੋ ਗਿਆ, ਨਿਬੜ ਗਿਆ। ਹੁਣ ਦੇਖਦੇ ਹੋਰ ਪਾਸੇ। ਇਹਨਾਂ ਨੂੰ ਪੈ ਗਿਆ ਸਾਰਿਆਂ ਨੂੰ, ਅੰਬਾਂ ਨੂੰ ਪੈ ਗਿਆ। ਆਹ ਦੇਖੋ, ਡਿਜ਼ਾਈਨ ਵਾਲੇ ਪੱਥਰ ਸੱਟ ਤੇ ਬੋਰਲਾਂ ਚੱਕ ਚੱਕ ਕੇ, ਚੀਕੂ। ਚਲੋ ਠੀਕ ਆ ਜੀ, ਧੰਨਵਾਦ। ਸਾਰੇ ਜਣੇ ਨਵਾਇਆ ਕਰੋ ਬੂਟਿਆਂ ਨੂੰ, ਵਿਚਾਰਿਆਂ ਨੇ, ਇਹਨਾਂ ਵਿਚਾਰਿਆਂ ਨੇ ਸਾਹ ਦਿੰਦੇ ਆਪਾਂ ਨੂੰ ਫਿਰ ਵੀ। ਆਥਣੇ 6 ਵਜੇ ਸਾਰੇ ਜਿੰਨੇ ਲੱਗੇ ਜਿਹਦੇ ਵਿਚਾਰੇ ਹੈਗਾ ਕੁਦਰਤ ਨੂੰ ਪਿਆਰ ਕਰਨ ਵਾਲਾ, ਇਹਨਾਂ ਨੂੰ ਪਾਣੀ ਪਾਇਆ ਕਰੋ, ਫਿਰ ਇਹਨਾਂ ਨੂੰ ਘੁਮਾ ਦਿਆ ਕਰੋ ਪੂਰੇ। ਬਾਕੀ ਤੁਹਾਡੀ ਆਪਦੀ ਸਮਝ ਭਾਈ। ਆਪਾਂ ਤਾਂ ਸੇਵਾ ਕਹਿ ਲਓ ਜਾਂ ਆਪਾਂ ਕਹਿੰਦੇ ਵੀ ਫਰਜ਼ ਕਹਿ ਲਓ, ਕਰੀ ਜਾਈਦਾ। ਚਲੋ ਠੀਕ ਆ ਜੀ।